ਇੱਕ ਮਹਾਤਮਾ ਹੁੰਦੇ ਸੀ ਛੱਜੂ ਭਗਤ ਜੀ, ਉਹ ਜਾ ਰਹੇ ਸੀ, ਗਰਮੀ ਸੀ, ਤਾਂ ਕੀ ਦੇਖਿਆ ਰਸਤੇ ਵਿੱਚ ਕੋਈ ਮਿਸਤਰੀ ਲੱਗੇ ਹੋਏ ਕੰਮ ਕਰਦੇ ਸੀ ਮਕਾਨਾਂ ਦਾ। ਕਹਿੰਦੇ ਵਾਹ ਭਾਈ ਵਾਹ, ਸੰਤ ਬਣ ਜਾਈਏ, ਕਿੰਨਾ ਸੌਖਾ ਕੰਮ ਹੈ, ਆਰਾਮ ਨਾਲ ਤੁਰੇ ਜਾਂਦੇ ਨੇ। ਇੱਕ ਨੇ ਛਤੜੀ ਕੀਤੀ ਹੋਈ ਹੈ, ਛਾਂ, ਕੱਪੜੇ ਬੜੇ ਵਧੀਆ ਇਹਨਾਂ ਲੋਕਾਂ ਦੇ। ਤਾਂ ਭਗਤ ਜੀ ਨੇ ਲਿਆ ਸੁਣ, ਕਹਿੰਦੇ ਸੇਠ ਜੀ ਤੁਹਾਡੇ ਕੰਮ ਤਾਂ ਚੱਲਦੇ ਹੀ ਰਹਿਣੇ, ਤੋ ਕੱਲ੍ਹ ਸਾਰੇ ਮਜ਼ਦੂਰ ਸਾਡੇ ਇੱਥੇ ਕਰ ਲਓ, ਥੋੜ੍ਹਾ ਜਿਹਾ ਕੰਮ ਹੈ ਮਕਾਨਾਂ ਦਾ। ਭਗਤ ਜੀ ਪਹਿਲਾਂ ਤੁਹਾਡਾ ਹੀ ਕਰ ਦਿੰਦੇ ਹਾਂ। ਸਵੇਰੇ ਸਵੇਰੇ ਆ ਕੇ ਦੱਸੋ ਮਹਾਰਾਜ ਕੰਮ, ਕਹਿੰਦੇ ਨਹਾ ਲਓ ਠੰਡੇ ਪਾਣੀ ਨਾਲ, ਕੰਮ ਫਿਰ ਦੱਸ ਦਿੰਦੇ ਹਾਂ, ਬਹਿ ਜਾਓ ਸਾਰੇ। ਬਿਠਾ ਦਿੱਤਾ। ਕੰਮ ਕੰਮ ਕਹਿੰਦੇ ਸੌਖਾ ਹੀ ਹੈ, ਬਸ ਇੱਕ ਇੱਕ ਮਾਲਾ ਫੜਾ ਦਿੱਤੀ ਸਾਰਿਆਂ ਨੂੰ, ਆ ਲੈ ਲਓ। ਇੱਕ ਮਣਕੇ ਨਾਲ ਚਾਰ ਵਾਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਜੋ ਅਭਿਆਸ ਬਣ ਜਾਏਗਾ, ਇਹ ਵੀ ਫੇਰਨ ਦੀ ਲੋੜ ਨਹੀਂ। ਫਿਰ ਚੁੱਪ ਕਰਕੇ ਸੁਣ ਮੁੰਨ ਅੰਦਰ ਅੰਦਰ ਭਜਨ ਕਰੀ ਜਾਇਓ। ਜੀ ਮੇਰੀ ਕੀ ਮੁੰਨੀ ਬੈਠੇ ਹੁੰਦੇ, ਕੋਈ ਹੱਥ ਨਹੀਂ ਲਾਉਣਾ, ਪੈਰ ਨਹੀਂ, ਕੁਛ ਨਹੀਂ, ਧੁੱਪੇ ਨਹੀਂ ਫਿਰਨਾ, ਕਈ ਕੁਛ ਕਰਨਾ ਹੀ ਨਹੀਂ। ਤਾਂ ਫੜ ਲਈਆਂ ਮਾਲਾ, ਕਦੀ ਆਹ ਗੋਡਾ ਦੁਖੇ, ਕਦੀ ਆਹ ਗੋਡਾ ਦੁਖੇ, ਘੜੀ ਕੁ ਬੈਠੇ, ਇੱਕ ਨੇ ਰੱਖ ਦਿੱਤੀ, ਦੋ ਨੇ। ਕਹਿੰਦੇ ਮਜ਼ਦੂਰੀ ਦਿਆਂਗੇ ਦੁੱਗਣੀ, ਚਾਰ ਆਨੇ ਦਿੰਦਾ ਸੇਠ, ਅੱਠ ਆਨੇ ਦਿਆਂਗੇ, ਭੋਜਨ ਵੀ ਟਾਈਮ ਨਾਲ ਦਿਆਂਗੇ, ਨਹਾ ਲਓ ਠੰਡੇ ਪਾਣੀ ਨਾਲ, ਬਸ ਭਜਨ ਕਰੋ। ਸਾਰਿਆਂ ਨੇ ਇੱਕ ਪੈਰ ਵਿੱਚ ਮਾਲਾ ਰੱਖ ਦਿੱਤੀ। ਕਹਿੰਦੇ ਭਗਤ ਜੀ ਗਾਰੇ ਦਾ ਕੰਮ ਕਰਵਾ ਲਓ, ਕਹੀ ਦਾ ਕਰਵਾ ਲਓ, ਮਕਾਨਾਂ ਦਾ ਆ ਨਹੀਂ ਹੁੰਦਾ। ਕਹਿੰਦੇ ਤੁਹਾਡੇ ਵਰਗੇ ਭਜਨ ਕਰਨ ਲੱਗ ਜਾਂਦੇ ਤਾਂ ਸਤਿਗੁਰੂ ਨਾਨਕ ਦੇਵ ਜੀ ਨੇ ਇਹ ਕਹਿਣਾ ਪਿਆ ਸੀ, ਇਹ ਕੰਮ ਔਖਾ ਹੈ। ਆਖਣ ਔਖਾ ਜੀ ਸਾਚਾ ਨਾਉ ਸਾਚਾ ਨਾਉ, ਆਖਣ ਔਖਾ ਜੀ ਸਾਚਾ ਨਾਉ ਸਾਚਾ ਨਾਉ,
ਆਖਣ ਔਖਾ ਜੀ ਸਾਚਾ ਨਾਉ ਸਾਚਾ ਨਾਉ ਜੀ, ਆਖਣ ਔਖਾ ਜੀ ਸਾਚਾ ਨਾਉ ਸਾਚਾ ਨਾਉ।
ਆਖਣ ਔਖਾ ਜੀ ਸਾਚਾ ਨਾਉ ਸਾਚਾ ਨਾਉ, ਆਖਣ ਔਖਾ ਜੀ ਸਾਚਾ ਨਾਉ ਸਾਚਾ ਨਾਉ।
ਆਖਣ ਔਖਾ ਜੀ ਸਾਚਾ ਨਾਉ ਸਾਚਾ ਨਾਉ, ਆਖਣ ਔਖਾ ਜੀ ਸਾਚਾ ਨਾਉ ਸਾਚਾ ਨਾਉ।
ਆਖਣ ਔਖਾ, ਆਖਣ ਔਖਾ, ਆਖਣ ਔਖਾ, ਆਖਣ ਔਖਾ,
ਆਖਣ ਔਖਾ, ਆਖਣ ਔਖਾ, ਆਖਣ ਔਖਾ, ਆਖਣ ਔਖਾ,
ਆਖਣ ਔਖਾ ਜੀ ਸਾਚਾ ਨਾਉ, ਸਾਚਾ ਨਾਉ। ਆਖਣ ਔਖਾ ਜੀ ਸਾਚਾ ਨਾਉ, ਸਾਚਾ ਨਾਉ।
ਆਖਣ ਔਖਾ ਜੀ ਸਾਚਾ ਨਾਉ, ਸਾਚਾ ਨਾਉ। ਆਖਣ ਔਖਾ ਜੀ ਸਾਚਾ ਨਾਉ, ਸਾਚਾ ਨਾਉ।
ਜੋ ਪਰਮੇਸ਼ਰ ਦਾ ਨਾਮ ਹੈ, ਇਹ ਪੱਥਰ ਦੀ ਮੂਰਤੀ ਵਾਂਗੂ ਬੈਠ ਕੇ ਨਾ ਹਿੱਲਣਾ, ਨਾ ਜੁਲਣਾ, ਨਾ ਬੋਲਣਾ, ਨਾ ਇੱਧਰ ਉੱਧਰ ਦੇਖਣਾ, ਨਾ ਹੱਥ ਪੈਰ ਹਿਲਾਉਣੇ, ਜ਼ਬਾਨ ਵੀ ਨਹੀਂ ਹਿਲਾਉਣੀ। ਬਿਨ ਜੀਭੈ ਜੋ ਜਪੇ ਹਿਆਉ, ਕੋਈ ਜਾਣੇ ਕੈਸਾ ਨਾਉ। ਜ਼ਬਾਨ ਵੀ ਨਹੀਂ ਹਿਲਾਉਣੀ, ਕੇਵਲ ਖਿਆਲ ਕੰਮ ਕਰਦਾ, ਸਿਮਰਨ ਕਰਨਾ। ਤਾਂ ਸਾਰਿਆਂ ਨੇ ਮਾਲਾ ਰੱਖ ਦਿੱਤੀ ਹੈ, ਭਗਤ ਜੀ ਇਹ ਕੰਮ ਨਹੀਂ ਹੁੰਦਾ। ਤਾਂ ਕਿੰਨੀਆਂ ਕਿੰਨੀਆਂ ਬੰਦਗੀਆਂ ਵਾਲੇ ਆਪਣੇ ਦੇਸ਼ ਵਿੱਚ ਹੋਏ ਹਨ, ਉਹਨਾਂ ਨੇ ਸਿਮਰਨ ਕਰਕੇ ਜੋ ਕਮਾਈਆਂ ਕੀਤੀਆਂ ਉਹਦੇ ਵਿੱਚੋਂ ਫਿਰ ਬਹੁਤ ਕੁਛ ਵੰਡਿਆ। ਹਾਂ, ਜਿਹੜਾ ਕਹਿੰਦਾ ਫਲਾਣੇ ਨੇ ਆਸ਼ੀਰਵਾਦ ਦਿੱਤੀ, ਸਿਮਰਨ ਕਰਕੇ ਹੀ ਅਸਰ ਹੁੰਦਾ ਨਾ। ਜੇ ਸਿਮਰਨ ਨਹੀਂ ਕੋਈ ਅਸਰ ਨਹੀਂ। ਆਸ਼ੀਰਵਾਦ ਤਾਂ ਬਥੇਰੀ ਦੁਨੀਆ ਦਿੰਦੀ, ਸ਼ਰਾਬੀ ਵੀ ਬੜੀਆਂ ਦਿੰਦੇ ਨੇ, ਭਲੇ ਕੁਛ ਵੀ ਨਹੀਂ। ਐਵੇਂ ਕਹੀ ਜਾਣਗੇ ਜਿਉਂਦਾ ਰਹੋ, ਤੇਰੀ ਲੰਮੀ ਉਮਰ ਹੋਏ, ਆਪਣਾ ਘੜੀ ਦਾ ਵੀ ਨਹੀਂ ਪਤਾ। ਤੋ ਸੀਸਾਂ ਉਹਦੇ ਵਿੱਚ ਸ਼ਕਤੀ ਹੈ, ਬੰਦਗੀ ਹੈ, ਕਮਾਈ ਹੈ, ਵਿਚਾਰ ਹੋ ਰਹੀ ਸੀ। ਸਰਬ ਸੁਖਾ ਹਰ ਹਰ ਗੁਣ ਗਾਏ, ਸੁਖ ਨਾਹੀ ਰੇ ਹਰ ਭਗਤ ਬਿਨਾ।